ਅ, ਸਰ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਟੱਲੇਵਾਲ 'ਚ ਜਿਹੜਾ ਟਰਾਈਡੈਂਟ ਵੱਲੋਂ ਇੱਕ ਕੈਂਪ ਲਾਇਆ ਗਿਆ, ਜਿਵੇਂ ਕਿ ਬੇਰੁਜ਼ਗਾਰਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਲਈ ਰੁਜ਼ਗਾਰ ਲਈ ਆਏ ਸੀ, ਕੀ ਕਹਿਣਾ ਚਾਹੋਗੇ?
ਟਰਾਈਡੈਂਟ ਫੈਕਟਰੀ ਦੇ ਮਤਲਬ ਸਾਡੇ ਤੱਕ ਅਪਰੋਚ ਕੀਤੀ ਸੀ ਕਿ ਪਿੰਡ ਦੇ ਵਿੱਚੋਂ ਜੋ ਵੀ ਸਤਾਰਾਂ ਤੋਂ ਲੈ ਅਠਾਰਾਂ ਤੋਂ ਲੈ ਕੇ ਸਤਾਈ ਅਠਾਈ ਉਮਰ ਸਤਾਈ ਅਠਾਈ ਸਾਲ ਦੇ ਤੱਕ ਦੀ ਉਮਰ ਦੇ ਬੱਚੇ ਨੇ, ਅਸੀਂ ਉਹਨਾਂ ਦੀ ਟਰਾਈਡੈਂਟ ਫੈਕਟਰੀ ਦੇ ਵਿੱਚ ਭਰਤੀ ਕਰਨੀ ਹੈ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਨੂੰ ਜੀ ਆਇਆਂ ਕਿਹਾ। ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਹੋਕਾ ਲਵਾ ਕੇ, ਕਿਉਂਕਿ ਬੇਰੁਜ਼ਗਾਰੀ ਵੱਡੀ ਪੱਧਰ 'ਤੇ ਫੈਲੀ ਹੋਈ ਹੈ, ਇਸ ਲਈ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਓ, ਸਾਡੇ ਪਿੰਡ ਦੇ ਵਿੱਚ ਕੈਂਪ ਲਾਓ।
ਹੂੰ। ਹੂੰ।
ਰੁਜ਼ਗਾਰ ਕੈਂਪ ਲੱਗਿਆ ਅੱਜ। ਰੁਜ਼ਗਾਰ ਕੈਂਪ ਦੇ ਵਿੱਚ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈਗਾ ਤੇ ਅਸੀਂ ਧੰਨਵਾਦ ਟਰਾਈਡੈਂਟ ਕੰਪਨੀ ਦਾ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਸਮੁੱਚੇ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇਹਨੂੰ ਹੁੰਗਾਰਾ ਦਿੱਤਾ ਹੈਗਾ।
ਹਾਂਜੀ। ਹੂੰ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਕੋਈ ਬੱਚੇ ਇੰਟਰਵਿਊ ਦੇਣ ਤੋਂ ਬਿਨਾਂ ਰਹਿ ਗਏ ਨੇ, ਜਾਂ ਮੈਂ ਉਹ ਕਹਿੰਦਾ ਵੀ ਜਿਹੜੇ ਇੱਥੇ ਆਪਦੇ ਡਾਕੂਮੈਂਟ ਦਿਖਾਉਣ ਤੋਂ ਬਿਨਾਂ ਰਹਿ ਗਏ ਨੇ, ਉਹ ਕਦੋਂ ਵੀ ਮੇਰੇ ਨਾਲ ਮਤਲਬ ਜਿਹੜਾ ਸੰਪਰਕ ਕਰਕੇ ਤੇ ਆਪਾਂ ਜਿਹੜੇ ਡਾਕੂਮੈਂਟ ਆ ਇਹਨਾਂ ਅਧਿਕਾਰੀਆਂ ਤੱਕ, ਟਰਾਈਡੈਂਟ ਦੇ ਅਧਿਕਾਰੀਆਂ ਤੱਕ ਪਹੁੰਚਦੇ ਕਰ ਦਾਂਗੇ।
ਹੂੰ।
ਤੇ ਜੋ ਵੀ ਲੋੜੀਂਦੀ ਕਾਰਵਾਈ ਹੋਊਗੀ, ਉਹ ਆਪਾਂ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਕੇ ਹਰ ਇੱਕ ਬੱਚੇ ਨੂੰ ਰੁਜ਼ਗਾਰ ਦਿਵਾਉਣ ਦੇ ਲਈ, ਹਰ ਇੱਕ ਬੱਚੇ ਦਾ ਆਰਥਿਕ ਪੱਧਰ ਉੱਚਾ ਚੱਕਣ ਦੇ ਲਈ, ਉਹਦਾ ਬੌਧਿਕ ਤੇ ਮਾਨਸਿਕ ਵਿਕਾਸ ਕਰਨ ਦੇ ਲਈ, ਤੁਹਾਨੂੰ ਪਹਿਲਾਂ ਵੀ ਪਤਾ ਕਿ ਟੱਲੇਵਾਲ ਦੀ ਪੰਚਾਇਤ ਅਸੀਂ ਹਮੇਸ਼ਾ ਤਤਪਰ ਰਹਿੰਦੇ ਹਾਂ।
ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ।
ਹੁਣ ਵੀ ਅਸੀਂ ਆਸ ਕਰਦੇ ਹਾਂ ਕਿ ਆਓ ਆਪਾਂ ਰਲ ਮਿਲ ਕੇ ਇਸ ਰੁਜ਼ਗਾਰ ਮੇਲਿਆਂ ਦੇ ਵਿੱਚ ਜਾ ਕੇ ਰੁਜ਼ਗਾਰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ।